ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਂ ਬੋਲੀ ਗੁਰਮੁਖੀ ਪੰਜਾਬੀ ਨੂੰ ਲੈ ਕੇ ਭਾਈ ਵਿੱਕੀ ਸਿੰਘ ਹੋਣੀ, ਇਹਨਾਂ ਦੀ ਸਮੁੱਚੀ ਟੀਮ, ਭਾਈ ਬਹਾਦਰ ਸਿੰਘ ਕੈਪਟਨ ਸਾਹਿਬ ਜਿਹੜੇ ਆਰਮੀ ਦੇ ਜਿੰਨੇ ਨੌਜਵਾਨ ਨੇ, ਭਾਈ ਬਿੱਕਰ ਸਿੰਘ ਹੋਣੀ, ਇਹਨਾਂ ਸਾਰਿਆਂ ਨੇ ਅੱਜ ਇੱਕ ਗੁਰਮੁਖੀ ਪੰਜਾਬੀ ਦੇ ਹੱਕ ਵਿੱਚ ਹਾ ਦਾ ਨਾਅਰਾ ਮਾਰਦਿਆਂ, ਜਾਗਰੂਕ ਕਰਦਿਆਂ ਕੋਟਕਪੂਰਾ ਦਾਣਾ ਮੰਡੀ ਤੋਂ ਲੈ ਕੇ ਫਰੀਦਕੋਟ ਤੱਕ ਇੱਕ ਮਾਰਚ ਕੀਤਾ, ਜਿਹਦੇ ਵਿੱਚ ਮੁੱਖ ਮਕਸਦ ਹੈ ਪੰਜਾਬ ਦੇ ਲੋਕਾਂ ਨੂੰ ਊੜੇ ਤੇ ਜੂੜੇ ਤੋਂ ਜਾਣੂ ਕਰਵਾਉਣਾ। ਮਾਂ ਹੈ ਤੇ ਸਭ ਕੁਝ ਹੈ, ਕੁੱਖ ਹੈ ਤੇ ਕੱਖ ਹੈ, ਕੁੱਖ ਨਹੀਂ ਤਾਂ ਕੱਖ ਵੀ ਨਹੀਂ। ਊੜੇ ਤੋਂ ਬਿਨਾਂ ਤੁਹਾਡੀ ਕੋਈ ਪਛਾਣ ਨਹੀਂ। ਊੜੇ ਕਰਕੇ ਜੂੜਾ ਹੈ, ਜੂੜੇ ਤੇ ਊੜੇ ਦਾ ਬੜਾ ਗਹਿਰਾ ਸੰਬੰਧ ਹੈ। ਜੇ ਕੱਲ ਕੱਲਾ ਜੂੜਾ ਹੈ, ਊੜਾ ਹੈ ਨਹੀਂ, ਤਾਂ ਵੀ ਕਿਸੇ ਨੇ ਤੁਹਾਨੂੰ ਪੰਜਾਬੀ ਨਹੀਂ ਮੰਨਣਾ, ਤੇ ਜੇ ਕੱਲਾ ਊੜਾ ਹੈ, ਜੂੜਾ ਹੈ ਨਹੀਂ, ਪੰਜਾਬੀ ਤਾਂ ਵੀ ਕਿਸੇ ਨਹੀਂ ਮੰਨਣਾ। ਇਸ ਲਈ ਗੁਰਮੁਖੀ ਪੰਜਾਬੀ ਜਿਹੜੀ ਸਤਿਗੁਰਾਂ ਨੇ, ਸਾਡੇ ਵੱਡਿਆਂ ਨੇ ਸਾਡੀ ਝੋਲੀ 'ਚ ਪਾਈ ਔਰ ਜਿਸ ਦੀਆਂ ਕਲਾਸਾਂ ਜਮਾਤਾਂ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਨੇ ਸ਼ੁਰੂ ਕਰਵਾਈਆਂ, ਉਹਦੀ ਸਾਰੀ ਲਿਪੀ ਉਹਨਾਂ ਨੇ ਤਿਆਰ ਕਰਕੇ ਸਾਡੀ ਝੋਲੀ 'ਚੋਂ ਦਾਤਾਂ ਪਾਈਆਂ ਔਰ ਉਹ ਕਿੰਨੀ ਕੁ ਪਿਆਰੀ ਬੋਲੀ ਸਮਝੀ ਗਈ, ਪੂਰਨ ਬੋਲੀ ਸਮਝੀ ਗਈ, ਜਿਸ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਰਗੇ ਮਹਾਨ ਗੁਰੂ ਉਹਨਾਂ ਨੇ ਆਪ ਸੰਪਾਦਨਾ ਕਰਵਾਈ। ਉਹ ਕਿੱਡਾ ਵੱਡਾ ਖਜ਼ਾਨਾ ਅੱਜ ਮਾਂ ਬੋਲੀ ਪੰਜਾਬੀ ਦੇ ਰੂਪ ਵਿੱਚ ਪੰਜਾਬੀਆਂ ਕੋਲੇ ਹੈ, ਜਿਹੜੀ ਪੰਜਾਬੀ ਹਰੇਕ ਜ਼ੁਬਾਨ ਬੋਲ ਸਕਦੀ ਹੈ ਔਰ ਜਿਹੜੀ ਪੰਜਾਬੀ ਹਰੇਕ ਜ਼ਬਾਨ ਨੂੰ ਲਿਖ ਸਕਦੀ ਹੈ, ਇਹ ਸਾਡੇ ਕੋਲੇ ਹੈ। ਤੇ ਅੱਜ ਸਮੁੱਚੇ ਪੰਜਾਬ ਵਾਸੀਆਂ ਨੂੰ ਇਹ ਭਾਈ ਵਿੱਕੀ ਸਿੰਘ ਹੋਣਾਂ ਵੱਲੋਂ ਜਿਹੜਾ ਸੁਨੇਹਾ ਲਾਇਆ ਹੈ, ਅਸੀਂ ਉਹਦਾ ਸਮਰਥਨ ਵੀ ਕਰ ਰਹੇ ਹਾਂ ਔਰ ਪਿਛਲੇ ਸਾਲਾਂ ਤੋਂ ਲੱਗੇ ਹੋਏ ਹਾਂ। ਉੱਨੀ ਸੌ ਸਤਾਹਠ ਦੇ ਵਿੱਚ ਇੱਕ ਕਾਨੂੰਨ ਬਣਿਆ ਸੀ, ਪੰਜਾਬ ਦੇ ਵਿੱਚ ਸਰਕਾਰੀ ਅਦਾਰੇ ਹੋਣ ਜਾਂ ਨਿੱਜੀ ਅਦਾਰੇ ਹੋਣ, ਜਿਹੜੇ ਪੰਜਾਬ ਵਿੱਚ ਰਹਿ ਕੇ ਗੁਰਮੁਖੀ ਪੰਜਾਬੀ ਨਹੀਂ ਲਿਖਦੇ, ਉਹਨਾਂ ਤੇ ਕਾਰਵਾਈ ਹੋਊ। ਪਰ ਸਿਆਸੀ ਲੀਡਰ ਤੇ ਇੱਥੋਂ ਦੀਆਂ ਸਿਆਸੀ ਪਾਰਟੀਆਂ ਨੇ ਇਹੋ ਜਿਹੀ ਜਖਣਾ ਪੁੱਟੀ, ਆਪ ਤਾਂ ਪੰਜਾਬੀ ਤੋਂ ਭੰਗੌੜੇ ਹੋਏ, ਉਹਨਾਂ ਨੇ ਪੰਜਾਬ ਬੋਰਡ ਦੀ ਵੀ ਜਖਣਾ ਪੁੱਟ ਕੇ ਇੱਥੇ ਸਿੱਧੇ ਦਿੱਲੀ ਦੇ ਨਾਲ ਜੋੜ ਦਿੱਤੇ। ਤੇ ਇੱਥੇ ਅੱਜ ਬਹੁਤਾਤ ਸਕੂਲ ਇਹੋ ਜਿਹੇ ਨੇ ਜਿਨ੍ਹਾਂ 'ਚ ਪੰਜਾਬੀ ਬੋਲਣ ਤੇ ਬੱਚਿਆਂ ਤੇ ਪਾਬੰਦੀ ਲੱਗਦੀ ਹੈ। ਸਾਡੇ ਕੋਲ ਰੋਜ਼ ਕੇਸ ਆਉਂਦੇ ਆ। ਤੇ ਜਿੱਥੇ ਅਸੀਂ ਮਾਂ ਬੋਲੀ ਪੰਜਾਬੀ ਲਈ ਅੱਜ ਇਹਨਾਂ ਦੇ ਨਾਲ ਖੜੇ ਆ, ਉੱਥੇ ਬੇਨਤੀ ਕਰਾਂਗੇ, ਸਾਡੇ ਜਨਮ ਤੇ ਪੰਜਾਬੀ, ਸਾਡੇ ਵਿਆਹਾਂ 'ਚ ਪੰਜਾਬੀ, ਸਾਡੇ ਮਰਨ ਤੇ ਸਾਡੇ ਕਾਰਡ ਪੰਜਾਬੀ 'ਚ ਜਿਹੜੇ ਰੁੱਕੇ ਦਿੱਤੇ ਜਾਂਦੇ ਸੀ, ਅਸੀਂ ਅੱਜ ਛੱਡ ਗਏ ਆ ਸਾਰੇ, ਉਹਨੂੰ ਯਾਦ ਕਰੋ। ਤੇ ਜੰਮਦੇ ਨਿਆਣੇ ਨੂੰ ਤੁਸੀਂ ਏ ਬੀ ਸੀ ਪੜ੍ਹਾ ਰਹੇ ਹੋ, ਮੈਂ ਰੋਕਦਾ ਨਹੀਂ, ਪੜ੍ਹੋ, ਪਰ ਅੱਜ ਗੁਰਮੁਖੀ ਕਿੱਥੇ ਗਈ? ਪੈਂਤੀ ਉਹ ਮੁਹਾਵਰੇ, ਉਹ ਸਾਡੀ ਜਿਹੜੀ ਕਹਿ ਲਈਏ ਭੁਲਾਵੇਂ ਅੱਖਰ ਮੁਹਾਰਨੀ, ਅੱਜ ਟੀਚਰਾਂ ਨੂੰ, ਜਿਹੜੇ ਅਧਿਆਪਕ ਨੇ, ਉਹਨਾਂ ਨੂੰ ਵੀ ਪਤਾ ਨਹੀਂ ਪੰਜਾਬ ਦੇ ਜਿਹੜੇ ਸਕੂਲ 'ਚ ਭਰਤੀ ਕੀਤੇ ਹੋਏ। ਇਹ ਸਭ ਕਾਹੇ ਦੇ ਹੱਲ ਲਈ ਆਪਾਂ ਆਪਣੇ ਤੋਂ ਸ਼ੁਰੂ ਕਰੀਏ। ਸਾਡਾ ਪਹਿਰਾਵਾ ਪੰਜਾਬੀ, ਸਾਡੀ ਬੋਲੀ ਪੰਜਾਬੀ, ਸਾਡਾ ਖਾਣ ਪਾਨ ਪੰਜਾਬੀ, ਸਾਡਾ ਚਾਲ ਚੱਲਣ ਪੰਜਾਬੀ। ਕਿਰਤ ਨੂੰ ਪਿਆਰ ਕਰੀਏ, ਨਾਮ ਜਪੀਏ, ਵੰਡ ਕੇ ਛਕੀਏ, ਸਰਬੱਤ ਦਾ ਭਲਾ ਮੰਗੀਏ। ਊੜਾ ਤੇ ਜੂੜਾ, ਪੱਗ ਤੇ ਚੁੰਨੀ, ਕਲਮ ਕਿਰਪਾਨ, ਪੰਥ ਗ੍ਰੰਥ, ਸੇਵਾ ਸਿਮਰਨ, ਇਹ ਪੰਜਾਬੀਆਂ ਨੂੰ ਦਿੱਤਾ ਹੈ। ਇਹ ਉਹੀ ਪੰਜਾਬੀ ਨੇ ਜਿਹੜੇ ਨਾਨਕ ਬਣ ਕੇ ਬਾਬਰ ਨੂੰ ਜਾਬਰ ਕਹਿੰਦੇ ਨੇ। ਉਹੀ ਪੰਜਾਬੀ ਨੇ ਬਾਬਾ ਬੰਦਾ ਸਿੰਘ ਬਹਾਦਰ ਬਣ ਕੇ ਸਾਰਿਆਂ ਦੇ ਨਾਂ ਇੰਤਕਾਲਾਂ ਕਰਵਾ ਕੇ ਦਿੰਦੇ ਨੇ। ਉਹੀ ਪੰਜਾਬੀ ਨੇ ਜਿਹੜੇ ਬੇਗਮਪੁਰਾ ਤੇ ਖਾਲਸਾ ਰਾਜ ਸ਼ੇਰੇ ਪੰਜਾਬ ਬਣ ਕੇ ਲਿਆਉਂਦੇ ਨੇ। ਇਸ ਲਈ ਅੱਜ ਇਹ ਸਾਰੀ ਜਿਹੜੀ ਇਹਨਾਂ ਪੰਜਾਬ ਤੇ ਪੰਜਾਬੀਅਤ ਦੀ ਗੱਲ ਕੀਤੀ ਹੈ, ਆਓ ਇਹ ਤਾਂ ਬਚਣੀ ਜੇ ਜੇ ਇਹ ਭਰਾ ਸਾਡੇ ਸਾਰੇ ਅੱਗੇ ਆਉਣਗੇ। ਤੇ ਜੇ ਤੁਸੀਂ ਘਰੇ ਬੈਠੇ ਰਹੇ ਤੇ ਦਲਾਲ ਮੈਦਾਨੇ ਜੰਗ ਦੇ ਵਿੱਚ ਆ ਕੇ ਤੁਹਾਡੇ ਹੀ ਸਾਰਾ ਕੁਝ ਲੈ ਕੇ ਜਾਂਦੇ ਰਹੇ, ਤੇ ਇੱਕ ਦਿਨ ਤੁਸੀਂ ਪੰਜਾਬੀ ਤੋਂ ਤਾਂ ਹੱਥ ਧੋ ਬੈਠੋਗੇ, ਤੁਸੀਂ ਪੰਜਾਬ ਵੀ ਦੁਨੀਆ ਦੇ ਨਕਸ਼ੇ ਚੋਂ ਲੱਭਣਾ ਤੁਹਾਡੇ ਲਈ ਮੁਸ਼ਕਲ ਹੋ ਜਾਊ। ਇਸ ਲਈ ਆਓ ਪੰਜਾਬ, ਪੰਜਾਬੀ, ਪੰਜਾਬੀਅਤ ਲਈ ਆਪਾਂ ਸਾਰੇ ਇੱਕ ਸਿਰ ਜੋੜ ਕੇ ਤਕੜੇ ਹੋਈਏ। ਗੁਰੂ ਕਿਰਪਾ ਕਰੇ। ਆਪਣੇ ਘਰਾਂ ਦੀਆਂ ਤਖਤੀਆਂ, ਨਾਮ, ਨੰਬਰ, ਅੱਜ ਇੱਕ ਮਤਾ ਵੀ ਪਾਸ ਕਰਿਓ। ਅਸੀਂ ਤੁਹਾਡੇ ਨਾਲ ਖੜੇ ਹਾਂ। ਭਾਈ ਵਿੱਕੀ ਸਿੰਘ ਜੀ, ਅੱਜ ਇੱਕ ਮਤਾ ਪਾਸ ਕਰ ਦਿਓ, ਮੇਰੇ ਸਾਈਨ ਤੁਸੀਂ ਕਰ ਲਓ, ਮੈਂ ਕਰਾ ਦਿੰਦਾ ਤੁਹਾਨੂੰ, ਮੈਂ ਹਾਜ਼ਰ ਹਾਂ ਕਿ ਅਸੀਂ ਜਿੰਨੀਆਂ ਪੰਜਾਬ ਦੀਆਂ ਗੱਡੀਆਂ ਨੇ ਸਾਡੀਆਂ, ਜਿਹੜੇ ਉਹਦੇ ਦਸਤਾਵੇਜ਼ ਬਣਦੇ ਨੇ ਪੰਜਾਬੀ 'ਚ ਹੋਣ, ਗੱਡੀਆਂ ਦੀਆਂ ਤਖਤੀਆਂ ਪੰਜਾਬੀ 'ਚ ਹੋਣ, ਸਾਡੇ ਪਾਸਪੋਰਟਾਂ ਤੇ ਪੰਜਾਬੀ ਹੋਵੇ, ਸਾਡੇ ਬੈਂਕਾਂ ਦੇ ਕੰਮਕਾਜ ਪੰਜਾਬੀ 'ਚ ਹੋਣ। ਜੇ ਸਰਕਾਰ ਨਹੀਂ ਇਹੋ ਜਿਹਾ ਕੰਮ ਕਰਦੀ ਤੇ ਦੋ ਹਜ਼ਾਰ ਸਤਾਈ ਲਈ ਤਿਆਰੀ ਕਰ ਲਓ, ਫਿਰ ਆਪਾਂ ਪੰਜਾਬੀ ਅਸੀਂ ਜਾ ਕੇ ਲਾਗੂ। ਵਾਹਿਗੁਰੂ ਜੀ ਕਾ ਖਾਲਸਾ।